ਅੱਜ ਤੋਂ ਕਰੀਬ 266 ਸਾਲ ਪਹਿਲਾਂ ਬੰਗਾਲ ਦੇ ਨਵਾਬ ਸਿਰਾਜੁਦੌਲਾ ਵੱਲੋਂ ਕਲਕੱਤੇ ਦੇ ਫੋਰਟ ਵਿਲੀਅਮ ਤੇ ਹਮਲਾ ਕੀਤਾ ਗਿਆ। ਅੰਗਰੇਜ਼ਾਂ ਨੂੰ ਇਹ ਰਿਹਾਇਸ਼ੀ ਕਿਲ੍ਹਾ ਛੱਡ ਕੇ ਭੱਜਣਾ ਪਿਆ। ਸਿਰਾਜੁਦੌਲਾ ਨੇ ਆਤਮ ਸਮਰਪਣ ਕਰਨ ਵਾਲੇ ਗੋਰਿਆਂ ਨਾਲ ਨਰਮੀ ਵਰਤਣ ਦਾ ਵਚਨ ਦਿੱਤਾ ਤਾਂ 145 ਗੋਰੇ ਪੇਸ਼ ਹੋ ਗਏ। 18 ਜੂਨ 1756 ਨੂੰ ਉਹਨਾਂ ਗੋਰਿਆਂ ਨੂੰ ਇੱਕ 18 ਫੁੱਟ ਲੰਬੇ ਤੇ 14 ਫੁੱਟ ਚੌੜੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਗਰਮ ਰੁੱਤ ਤੇ ਭੁੱਖ ਪਿਆਸ ਕਾਰਨ 100 ਤੋਂ ਵੱਧ ਗੋਰੇ ਸਿਪਾਹੀ ਤੇ ਪਰਿਵਾਰ ਦਮ ਘੁੱਟਣ ਨਾਲ ਮਰ ਗਏ। ਇਤਿਹਾਸ ਦੀ ਇਸ 2.5 ਸਦੀਆਂ ਪੁਰਾਣੀ ਗਾਥਾ ਨੂੰ ਪੂਰੀ ਦੁਨੀਆ ਵਿੱਚ ਬਲੈਕ ਹੋਲ ਆਫ ਕੈਲਕਟਾ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ, ਜਿਸ ਦੀ ਯਾਦਗਾਰ ਵੀ ਬਣੀ ਹੈ। ਕਲਕੱਤੇ ਦੀ ਇਸ ਘਟਨਾ ਦੇ 228 ਸਾਲ ਪਿੱਛੋਂ ਵੀ ਭਾਰਤੀ ਫੌਜੀਆਂ ਨੇ ਉਸੇ ਤਰ੍ਹਾਂ ਦੀ ਦਰਿੰਦਗੀ ਨਾਲ ਬਲੈਕ ਹੋਲ ਦਾ ਸਾਕਾ ਅੰਮ੍ਰਿਤਸਰ ਵਿਖੇ ਦੁਹਰਾਇਆ, ਪਰ ਇਹ ਕਰਤੂਤ ਕਿਤੇ ਜ਼ਿਆਦਾ ਭਿਆਨਕ ਤੇ ਸ਼ਰਮਨਾਕ ਸੀ। ਇੱਥੇ ਕਮਰੇ 'ਚ ਮਰਨ ਵਾਲੇ ਫੌਜੀ ਨਹੀਂ, ਸਗੋਂ ਆਮ ਨਾਗਰਿਕ ਸਨ, ਜਿਨ੍ਹਾਂ ਵਿੱਚ ਬਹੁ ਗਿਣਤੀ ਬਜ਼ੁਰਗ, ਬੀਬੀਆਂ ਤੇ ਬੱਚੇ ਸਨ। ਇੱਥੇ ਕਮਰੇ ਦਾ ਆਕਾਰ ਵੀ ਸਿਰਫ 8 ਫੁੱਟ ਚੌੜਾ ਤੇ 10 ਫੁੱਟ ਲੰਬਾ ਸੀ। ਜੂਨ 1984 ਵਿੱਚ ਭਾਰਤ ਸਰਕਾਰ ਵੱਲੋਂ ਵੱਡੀ ਤਾਦਾਦ ਵਿੱਚ ਤੋਪਾਂ, ਟੈਂਕ ਤੇ ਹਵਾਈ ਜਹਾਜ਼ ਲੈ ਕੇ ਸਿੱਖ ਨਸਲਕੁਸ਼ੀ ਦੇ ਇਰਾਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। 5-6 ਜੂਨ 1984 ਦੀ ਖੂਨੀ ਰਾਤ ਨੂੰ ਗੁਰੂ ਰਾਮਦਾਸ ਸਰਾਂ ਦੇ ਕਮਰੇ ਯਾਤਰੀਆਂ ਤੇ ਸ਼ਰਧਾਲੂਆਂ ਨਾਲ ਭਰੇ ਪਏ ਸਨ। ਭਾਰਤੀ ਫੌਜ ਨੇ ਇੱਥੇ ਕਮਰਾ ਨੰਬਰ 8 ਵਿੱਚ ਕਲਕੱਤੇ ਦੀ ਕਾਲ ਕੋਠੜੀ ਯਾਨੀ ਬਲੈਕ ਹੋਲ ਤੋਂ ਵੀ ਕਿਤੇ ਜ਼ਿਆਦਾ ਭਿਆਨਕ ਸਾਕਾ ਵਰਤਾ ਦਿੱਤਾ। ਪੰਜਾਬ ਵਿੱਚ ਜੂਨ ਮਹੀਨੇ ਦੀ ਸਖਤ ਗਰਮੀ, ਬਿਜਲੀ ਪਾਣੀ ਬੰਦ, ਭੁੱਖੇ ਪਿਆਸੇ ਅੰਦਰ ਤਾੜੇ ਸਿੱਖ, ਬਾਹਰ ਤੋਪਾਂ, ਟੈਂਕਾਂ ਦੇ ਗੋਲੇ ਅਤੇ ਮਸ਼ੀਨ ਗੰਨਾਂ ਦੀਆਂ ਗੋਲੀਆਂ ਦੇ ਧੂੰਆਂ ਧਾਰ ਵਾਯੂਮੰਡਲ ਵਿੱਚ ਬਜ਼ੁਰਗ, ਬੀਬੀਆਂ ਤੇ ਬੱਚਿਆਂ ਦੇ ਤੜਫਣ ਤੇ ਚੀਕ ਚਿਹਾੜੇ ਦੀਆਂ ਦਿਲ ਚੀਰਵੀਆਂ ਆਵਾਜ਼ਾਂ ਵੀ ਦੇਸ਼ ਦੇ ਰਾਖੇ ਅਖਵਾਉਣ ਵਾਲੇ ਭਾਰਤੀ ਫੌਜ ਦੇ ਜਵਾਨਾਂ ਦੇ ਦਿਲ ਵਿੱਚ ਤਰਸ ਦੀ ਭਾਵਨਾ ਪੈਦਾ ਨਾ ਕਰ ਸਕੀਆਂ। ਸਰਾਂ ਵਿੱਚ ਮੌਜੂਦ ਸੱਜਣ ਸਿੰਘ ਮਰਗਿੰਦਪੁਰੀ ਨੇ ਅੱਖੀਂ ਡਿੱਠੇ ਹਾਲਾਤ ਦੀ ਚਿੱਠੀ ਗਿਆਨੀ ਜ਼ੈਲ ਸਿੰਘ ਨੂੰ ਲਿਖੀ, ਜਿਸ ਵਿੱਚ ਉਸਨੇ ਲਿਖਿਆ ਸੀ,
ਸਿੱਖ ਨੌਜਵਾਨ ਅਤੇ ਕੁਝ ਹੋਰ ਸ਼ਰਧਾਲੂ ਯਾਤਰੀ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਮਨਾਉਣ ਲਈ ਦਰਬਾਰ ਸਾਹਿਬ ਗਏ ਸੀ, ਕਮਰਾ ਨੰਬਰ 61 ਵਿੱਚ ਠਹਿਰੇ ਹੋਏ ਸੀ। ਫੌਜ ਨੇ ਜਦ ਸਰਾਂ ਦਾ ਕਬਜ਼ਾ ਸੰਭਾਲ ਲਿਆ ਤਾਂ ਹਰੇਕ ਕਮਰੇ ਦੀ ਤਲਾਸ਼ੀ ਲਈ। ਕਮਰਿਆਂ ਵਿੱਚੋਂ ਉਹਨਾਂ ਨੂੰ ਕੋਈ ਵੀ ਅਯੋਗ ਚੀਜ਼ ਪ੍ਰਾਪਤ ਨਾ ਹੋਈ ਅਤੇ ਨਾ ਹੀ ਕਿਸੇ ਪਾਸੋਂ ਕੋਈ ਹਥਿਆਰ ਆਦਿ ਪ੍ਰਾਪਤ ਹੋਇਆ। ਫੌਜੀਆਂ ਨੇ ਉਸ ਕਮਰੇ ਵਿੱਚ 60 ਸ਼ਰਧਾਲੂਆਂ ਨੂੰ ਜਿੰਦਰਾ ਲਾ ਕੇ ਅੰਦਰ ਬੰਦ ਕਰ ਦਿੱਤਾ, ਬਾਰੀਆਂ ਅਤੇ ਬਿਜਲੀ ਵੀ ਬੰਦ ਕਰ ਦਿੱਤੀ। 5 ਤੇ 6 ਜੂਨ 1984 ਨੂੰ ਬਹੁਤ ਸਖਤ ਗਰਮੀ ਦੀ ਰਾਤ ਸੀ।
ਅੰਦਰ ਬੰਦ ਕੀਤੇ ਸਿੱਖ ਸ਼ਰਧਾਲੂ ਸਖਤ ਤ੍ਰੇਹ ਨਾਲ ਤੜਫ ਰਹੇ ਸੀ। ਸਿੱਖ ਸ਼ਰਧਾਲੂਆਂ ਨੇ ਅੰਦਰੋਂ ਜ਼ੋਰ ਨਾਲ ਦਰਵਾਜ਼ੇ ਤੇ ਹੱਥ ਮਾਰ-ਮਾਰ ਡਿਊਟੀ ਤੇ ਖੜ੍ਹੇ ਫੌਜੀਆਂ ਤੋਂ ਪਾਣੀ ਮੰਗਿਆ। ਉਹਨਾਂ ਪਾਣੀ ਦੀ ਥਾਂ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਨਾ ਹੀ ਦਰਵਾਜ਼ਾ ਖੋਲ੍ਹਿਆ। ਤ੍ਰੇਹ ਤੇ ਬੰਦ ਕਮਰੇ ਦੀ ਗਰਮੀ ਨਾਲ ਉਹਨਾਂ ਦਾ ਸਾਹ ਘੁੱਟਿਆ ਜਾ ਰਿਹਾ ਸੀ ਅਤੇ ਬੇਹੋਸ਼ ਹੁੰਦੇ ਜਾ ਰਹੇ ਸਨ। ਦੂਸਰੀ ਸਵੇਰ 6 ਜੂਨ ਨੂੰ ਸਵੇਰੇ 8 ਵਜੇ ਦਰਵਾਜ਼ਾ ਖੋਲ੍ਹਿਆ ਗਿਆ। ਉਦੋਂ ਨੂੰ ਉਹਨਾਂ 60 ਸਿੱਖ ਸ਼ਰਧਾਲੂਆਂ ਵਿੱਚੋਂ 55 ਮਰ ਚੁੱਕੇ ਸਨ। ਬਾਕੀ ਪੰਜ ਵੀ ਅੱਧ ਮੋਏ ਹੋ ਚੁੱਕੇ ਸੀ। ਜਿਉਂਦੇ ਬਚੇ ਸਿੱਖਾਂ ਨੂੰ ਫੌਜੀ ਆਪਣੇ ਕੈਂਪ ਵਿਚਲੀ ਜੇਲ੍ਹ ਵਿੱਚ ਲੈ ਗਏ।
ਅਫ਼ਸੋਸ ਦੀ ਗੱਲ ਇਹ ਹੈ ਕਿ ਅੰਮ੍ਰਿਤਸਰ ਦੀ ਕਾਲ ਕੋਠੜੀ 'ਚ ਮਰਨ ਵਾਲਿਆਂ ਤੇ ਗਵਾਹਾਂ ਦੀ ਆਵਾਜ਼ ਕਿਸੇ ਨੇ ਨਹੀਂ ਸੁਣੀ।
ਡਾਕਟਰ ਮਹਿੰਦਰ ਸਿੰਘ ਢਿੱਲੋਂ ਆਪਣੀ ਕਿਤਾਬ ਬਲੂ ਸਟਾਰ ਘੱਲੂਘਾਰਾ ਵਿੱਚ ਇਸ ਘਟਨਾ ਸਣੇ ਗੁਰੂ ਰਾਮਦਾਸ ਸਰਾਂ ਵਿੱਚ ਕਈ ਹੋਰ ਅਜਿਹੇ ਬੇਕਿਰਕ ਅਤੇ ਦਿਲ ਚੀਰਵੇਂ ਵਾਕਿਆਂ ਦਾ ਜ਼ਿਕਰ ਕਰਦੇ ਹਨ। ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ, ਆਪਣੀ ਕਿਤਾਬ ਅੱਖੀਂ ਡਿੱਠਾ ਸਾਕਾ ਨੀਲਾ ਤਾਰਾ ਵਿੱਚ ਗੁਰੂ ਰਾਮਦਾਸ ਸਰਾਂ ਦੇ 5 ਨੰਬਰ ਹਾਲ ਵਿੱਚ 4 ਜੂਨ ਤੋਂ ਬੰਦ ਕੀਤੇ 35 ਸਿੱਖਾਂ ਚੋਂ 31 ਦੇ ਤ੍ਰੇਹ ਨਾਲ ਤੜਫ-ਤੜਫ ਕੇ ਚੜ੍ਹਾਈ ਕਰ ਜਾਣ ਦੀ ਗਵਾਹੀ ਭਰਦੇ ਹਨ। ਇਸ ਸਰਾਂ ਵਿੱਚ ਭਾਰਤੀ ਫੌਜ ਵੱਲੋਂ ਅੰਦਾਜ਼ਨ 900 ਬੀਬੀਆਂ, ਬੱਚੇ ਤੇ ਬਜ਼ੁਰਗ ਸ਼ਰਧਾਲੂ ਵੱਖ-ਵੱਖ ਤਰੀਕਿਆਂ ਨਾਲ ਕਤਲ ਕੀਤੇ ਗਏ। ਸਰਕਾਰੀ ਪੱਖ ਤੋਂ ਲਿਖੀ ਬ੍ਰਿਗੇਡੀਅਰ ਓਂਕਾਰ ਸਿੰਘ ਗੁਰਾਇਆ ਦੀ ਕਿਤਾਬ ਬਲੂ ਸਟਾਰ ਇੱਕ ਅਣਕਹੀ ਦਾਸਤਾਂ ਵਿੱਚ ਉਹਨਾਂ ਨੇ ਫੌਜ ਦੀ ਗੋਲੀ ਨਾਲ ਮਰੇ ਸ਼ਰਧਾਲੂਆਂ ਦਾ ਵੇਰਵਾ ਦਿੰਦਿਆਂ ਕਿਹਾ ਹੈ ਕਿ ਫੌਜ ਉੱਪਰ ਦੋਸ਼ ਮੜ੍ਹਨਾ ਗੈਰਵਾਜਬ ਹੋਵੇਗਾ, ਕਿਉਂਕਿ ਉਹਨਾਂ ਨੂੰ ਕਮਰੇ ਖਾਲੀ ਕਰਾਉਣ ਦਾ ਇਹੀ ਤਰੀਕਾ ਸਿਖਾਇਆ ਜਾਂਦਾ ਹੈ।
ਅਫ਼ਸੋਸ ਦੀ ਗੱਲ ਇਹ ਹੈ, ਸਰਾਂ ਦੇ ਵਿਹੜੇ ਵਿੱਚ ਇਸ ਅਣਮਨੁੱਖੀ ਸਾਕੇ ਦੀ ਯਾਦਗਾਰ ਬਣਾਉਣ ਥਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਤਕਾਲੀ ਪ੍ਰਧਾਨ ਬੀਬੀ ਜਗੀਰ ਕੌਰ ਨੇ ਸੰਨ 2021 'ਚ ਸਿਰਫ 90 ਸਾਲ ਪੁਰਾਣੀ ਇਸ ਸਰਾਂ ਨੂੰ ਢਾਉਣ ਦੇ ਹੁਕਮ ਚਾੜ੍ਹ ਦਿੱਤੇ, ਜਦੋਂ ਕਿ ਫੋਰਟ ਵਿਲੀਅਮ ਕਿਲ੍ਹਾ ਤੇ ਗੋਰਿਆਂ ਦੀ ਯਾਦਗਾਰ ਅੰਗਰੇਜ਼ ਵੱਲੋਂ ਭਾਰਤੀ ਹਿੰਦੂ ਨੂੰ ਪਾਵਰ ਟਰਾਂਸਫਰ ਕਰਕੇ ਚਲੇ ਜਾਣ ਤੋਂ 72 ਸਾਲ ਪਿੱਛੋਂ ਵੀ ਕਾਇਮ ਹੈ।